ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਮਤਦਾਨ ਹੈ ਜਿਹੜਾ ਕਿ ਉਹ ਤਕਰੀਬਨ ਤਕਰੀਬਨ ਮੁਕੰਮਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਛੇ ਵਜੇ ਦੇ ਵਿੱਚ ਮਹਿਜ ਤਿੰਨ ਚਾਰ ਮਿੰਟ ਬਚੇ ਨੇ, ਤਾਂ ਉਸ ਤੋਂ ਪਹਿਲਾਂ ਤੁਹਾਨੂੰ ਬੂਥ ਦੀਆਂ ਤਸਵੀਰਾਂ ਦਿਖਾਵਾਂਗੇ, ਬੂਥ ਦੇ ਕੀ ਮਾਹੌਲ ਨੇ। ਤਾਂ ਲੋਕ ਆਪਣੀ ਮਤ ਦਾ ਇਸਤੇਮਾਲ ਕਰਕੇ ਤਕਰੀਬਨ ਇੱਥੋਂ ਜਾ ਚੁੱਕੇ ਹੋਏ ਨੇ। ਹੁਣ ਪੋਲਿੰਗ ਬੂਥ ਨੇ ਜਿਹੜੇ ਕਿ ਉਹ ਤਕਰੀਬਨ ਖਾਲੀ ਨਜ਼ਰ ਆ ਰਹੇ ਨੇ। ਸੁਰੱਖਿਆ ਨੂੰ ਲੈ ਕੇ ਪੁਖਤੇ ਇੰਤਜ਼ਾਮ ਕੀਤੇ ਗਏ ਨੇ, ਪੁਲਿਸ ਮੁਲਾਜ਼ਮ ਇੱਥੇ ਤੈਨਾਤ ਕੀਤੇ ਗਏ ਨੇ। ਤਾਂ ਤਕਰੀਬਨ ਦੇਖ ਸਕਦੇ ਹੋ ਤੁਸੀਂ, ਲੋਕ ਨੇ ਜਿਹੜੇ ਕਿ ਹੁਣ ਇੱਥੋਂ ਜਾ ਚੁੱਕੇ ਹੋਏ ਨੇ। ਇੱਕ ਅੱਧਾ ਲੋਕ, ਇੱਕ ਦੋ ਲੋਕ ਰਹਿ ਗਏ ਨੇ ਜੋ ਆਪਣੀ ਵੋਟ ਦਾ ਇਸਤੇਮਾਲ ਹੈ ਜਿਹੜਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਥੇ ਬੀਐਲਓ ਵੀ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਮ, ਛੇ ਵਜੇ ਦਾ ਟਾਈਮ ਸੀਗਾ, ਇੱਕ ਅੱਧਾ ਮਿੰਟ ਬਚਿਆ, ਤਕਰੀਬਨ ਤਕਰੀਬਨ ਟਾਈਮ ਪੂਰਾ ਹੋ ਚੁੱਕਿਆ ਹੋਇਆ। ਤਾਂ ਕਿੰਨੇ ਕੁ ਪਰਸੈਂਟ ਪੋਲਿੰਗ ਹੈ ਜਿਹੜੀ ਕਿ ਹੁਣ ਤੱਕ ਹੋ ਚੁੱਕੀ ਹੋਈ ਹੈ?
ਸਰ, ਹੋ ਗਈ ਸਿਕਸਟੀ ਫਾਈਵ ਪਰਸੈਂਟ ਤੱਕ ਹੋਈ ਹੈ। ਹਾਂਜੀ ਹਾਂਜੀ ਹੋਈ।
ਇੰਤਜ਼ਾਮ ਕਿੱਦਾਂ ਦੇ ਕੀਤੇ ਗਏ ਸੀ? ਗਰਮੀ ਨੂੰ ਦੇਖਦੇ ਹੋਏ ਹੋਟ ਵੇਵਸ ਕਾਫੀ ਜ਼ਿਆਦਾ ਚੱਲ ਰਹੀ ਸੀ, ਲੋਕਾਂ ਨੂੰ ਲੈ ਕੇ ਇੰਤਜ਼ਾਮ ਕਿਵੇਂ ਦੇ ਕੀਤੇ ਗਏ ਸੀ?
ਬਹੁਤ ਵਧੀਆ ਸੀ ਸਰ, ਸਾਰਿਆਂ ਨੂੰ ਰੋਟੀ ਪਾਣੀ, ਚਾਹ ਪਾਣੀ ਦਾ ਵਧੀਆ ਛਬੀਲ ਦਾ ਪ੍ਰਬੰਧ ਸੀ। ਪਾਣੀ ਵੀ ਲੋਕਾਂ ਨੂੰ ਟਾਈਮ ਸਿਰ ਦਿੱਤਾ ਗਿਆ, ਵਧੀਆ ਪੱਖੇ ਲੱਗੇ ਹੋਏ ਸੀਗੇ। ਮੈਨੂੰ ਨਹੀਂ ਲੱਗਦਾ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਈ ਹੋਊ।
ਕੋਈ ਕਿਸੇ ਨੂੰ ਪੀਣ ਵਾਲੇ ਪਾਣੀ ਦੀ, ਗਰਮੀ ਦੀ ਕੋਈ ਦਿੱਕਤ ਤਾਂ ਨਹੀਂ ਆਈ ਕਿਸੇ ਨੂੰ?
ਨਹੀਂ ਨਹੀਂ ਸਰ, ਮੈਨੂੰ ਨਹੀਂ।
ਅੱਛਾ, ਆਮ ਤੌਰ ਤੇ ਦੇਖਣ ਨੂੰ ਮਿਲਦਾ ਹੈ ਚੋਣਾਂ ਵਾਲੇ ਦਿਨ ਝੜਪ ਹੁੰਦੀ ਨਜ਼ਰ ਆਉਂਦੀ, ਬਹਿਸ ਬਸਈਆ ਹੁੰਦੇ। ਇਸ ਪੋ- ਇਹ ਪੋਲਿੰਗ ਬੂਥ ਦੀ ਗੱਲ ਕਰੀਏ ਤਾਂ ਇੱਥੇ ਸਭ ਕੁਝ ਠੀਕ ਰਿਹਾ ਜਾਂ ਫਿਰ ਕੋਈ ਝੜਪ ਹੋਈ ਸੀਗੀ?
ਨਹੀਂ ਸਰ, ਸਭ ਕੁਝ ਠੀਕ ਰਿਹਾ, ਕੋਈ ਝਪਟ ਨਹੀਂ ਹੋਈ। ਹਾਂਜੀ ਹਾਂਜੀ।
ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆਏ ਨੇ ਇੱਥੇ, ਵਿਜ਼ਿਟ ਕੀਤੀ ਉਹਨਾਂ ਨੇ, ਕੋਈ ਗੱਲਬਾਤ ਤਾਂ ਨਹੀਂ ਹੋਈ?
ਨਹੀਂ ਸਰ, ਵਿਜ਼ਿਟ ਕਰਕੇ ਗਏ ਆ, ਕੋਈ ਗੱਲਬਾਤ ਨਹੀਂ ਹੋਈ, ਕਿਸੇ ਤਰ੍ਹਾਂ ਦਾ ਕੋਈ ਰੌਲਾ ਰੱਪਾ ਨਹੀਂ ਪਿਆ ਗਾ। ਹਾਂਜੀ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਜਿਹੜੀ ਕਿ ਪੈਂਹਠ ਪਰਸੈਂਟ ਜਿਹੜੀ ਕਿ ਪੋਲਿੰਗ ਹੈ ਉਹ ਹੋ ਚੁੱਕੀ ਹੋਈ ਹੈ। ਤਾਂ ਕੁਝ ਨੌਜਵਾਨ ਵੀ ਇੱਥੇ ਖੜੇ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਅ, ਵੋਟ ਪਾਉਣ ਆਏ ਹੋ, ਲਾ- ਆਖਰੀ ਇੱਕ ਅੱਧਾ ਮਿੰਟ ਬਚਿਆ, ਤਾਂ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਮਾਹੌਲ ਰਿਹਾ ਜੀ, ਸ਼ਾਂਤੀਪੂਰਵਕ ਵੋਟ ਪਈਆਂ ਨੇ, ਬਹੁਤ ਅੱਛੀਆਂ ਵੋਟਾਂ ਪਈਆਂ ਨੇ, ਰੁਝਾਨ ਵੀ ਵਧੀਆ ਨੀਚੇ ਆਉਣਗੇ।
ਤਾਂ ਤੁਹਾਡਾ ਹੀ ਕਹਿਣਾ ਬਾਈ ਜੀ, ਵੋਟ ਪਾਉਣ ਆਏ ਹੋ?
ਹਾਂਜੀ, ਬਿਲਕੁਲ ਵੋਟ ਪਾਉਣ ਆਇਆ ਜੀ।
ਵੋਟ ਜਦੋਂ ਪਾਉਂਦੇ ਹੋ ਜ਼ਿਹਨ ਦੇ ਵਿੱਚ ਕੀ ਹੁੰਦਾ, ਕੀ ਸੋਚ ਕੇ ਵੋਟ ਪਾਉਂਦੇ ਹੋ, ਕਿਹੜੇ ਮੁੱਦੇ ਜ਼ਿਹਨ 'ਚ ਚੱਲਦੇ ਨੇ? ਤਾਂ ਬਿਲਕੁਲ ਨੌਜਵਾਨ ਜਿਹੜੇ ਨੇ ਉਹ ਸ਼ਰਮਾਂਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਅੰਦਰ ਵੀ ਕੁਝ ਨੌਜਵਾਨ ਮੌਜੂਦ ਨੇ, ਤਾਂ ਗੱਲਬਾਤ ਵੀ ਕਰਾਂਗੇ। ਵੋਟ ਦਾ ਭੁਗਤਾਨ ਕਰਕੇ ਹਟਿਓ, ਜਦੋਂ ਵੋਟ ਪਾਉਂਦੇ ਹੋ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਕੀ ਮੁੱਦੇ ਰਹਿੰਦੇ ਨੇ, ਕੀ ਸੋਚ ਕੇ ਵੋਟ ਪਾਉਂਦੇ ਹੋ?
ਅਸੀਂ ਵੋਟ ਉਹਨੂੰ ਹੀ ਪਾਵਾਂਗੇ ਕਿ ਜਿਹੜਾ ਆਪਣੇ ਸ਼ਹਿਰ ਦਾ ਵਿਕਾਸ ਕਰੇ, ਅਤੇ ਅਸੀਂ ਰਣਜੀਤ ਸਿੰਘ ਢਿੱਲੋਂ ਨੂੰ ਵੋਟ ਪਾਈ ਹੈ, ਕਿਉਂਕਿ ਉਹਨਾਂ ਤੋਂ ਚੰਗਾ ਅਤੇ ਨੇਕ ਇਨਸਾਨ ਇਹ ਆਪਣੇ ਲੁਧਿਆਣੇ 'ਚ ਦੇਖਿਆ ਜਾਵੇ ਤਾਂ ਕੋਈ ਨਹੀਂ ਉਹਨਾਂ ਦੇ ਮੁਕਾਬਲੇ ਦਾ ਕੈਂਡੀਡੇਟ ਸੀ, ਅਤੇ ਆਪਾਂ ਉਹਨਾਂ ਨੂੰ ਵੋਟ ਪਾਈ ਹੈ ਅਤੇ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਉਹ ਜਿੱਤਣ ਚਾਰ ਤਰੀਕ ਨੂੰ।
ਤਾਂ ਬਿਲਕੁਲ ਇਹਨਾਂ ਨੇ ਤਾਂ ਦੱਸਤਾ ਕਿ ਇਹਨਾਂ ਨੂੰ ਵੋਟ ਪਾਈ ਹੈ। ਚਲੋ ਅਸੀਂ ਇਹ ਨਹੀਂ ਪੁੱਛਦੇ ਵੋਟ ਕਿਹਨੂੰ ਪਾਈ ਹੈ, ਪਰ ਜਦੋਂ ਵੋਟ ਪਾਉਂਦੇ ਹੋ ਕੀ ਲੱਗਦਾ ਕਿ ਇਹ ਕੈਂਡੀਡੇਟ ਕਿਹੋ ਜਿਹਾ ਹੋਣਾ ਚਾਹੀਦਾ ਹੈ, ਸਰਕਾਰ ਕਿਹੋ ਜਿਹੀ ਹੋਣੀ ਚਾਹੀਦੀ ਹੈ?
ਸਰਕਾਰ ਕਿਹੋ ਜਿਹੀ ਹੋਣੀ ਚਾਹੀਦੀ ਭਾਜੀ? ਸਰਕਾਰ ਸਰਕਾਰ ਵਧੀਆ ਹੋਣੀ ਚਾਹੀਦੀ ਹੈ, ਕੁਛ ਕੰਮ ਕਰੇ ਇੰਨੇ ਵਧੀਆ ਪੰਜਾਬ ਦੇ ਵਧੀਆ ਹੋਣ।
ਫਿਰ ਵੀ ਕੀ ਸੋਚ ਕੇ ਵੋਟ ਪਾਉਂਦੇ ਹੋ? ਲੁਧਿਆਣੇ ਸ਼ਹਿਰ ਦੀ ਗੱਲ ਕਰੀਏ, ਤੁਹਾਡੇ ਹਿਸਾਬ ਨਾਲ ਕਿਹੜੇ ਐਸੇ ਮੁੱਦੇ ਨੇ ਜੋ ਕੈਂਡੀਡੇਟ ਜਿਹੜਾ ਜਿੱਤਦਾ ਉਸ ਨੂੰ ਪਹਿਲ ਦੇ ਆਧਾਰ ਤੇ ਚੱਕਣੇ ਚਾਹੀਦੇ ਨੇ?
ਦੇਖਿਆ ਜਾਵੇ ਤਾਂ ਜਿਹੜਾ ਪੁਲ ਬਣਿਆ ਟਿੱਬਾ ਰੋਡ ਵਾਲਾ, ਉਹਨੂੰ ਪਹਿਲਾਂ ਐਲੀਵੇਟ ਪੁਲ ਬਣਾਉਣਾ ਚਾਹੀਦਾ, ਜੋ ਕਿ ਸਾਰਿਆਂ ਦਾ ਕੰਮਕਾਰ ਖੁੱਲ੍ਹੇ, ਕਿ ਰਸਤੇ ਮਿਲਣ ਸਾਰੀਆਂ ਸੜਕਾਂ ਨੂੰ। ਉਹ ਸਭ ਤੋਂ ਮੇਨ ਗੱਲ ਇਹੀ ਹੈ, ਪਹਿਲਾਂ ਉਹਨੂੰ ਪੁਲ ਨੂੰ ਐਲੀਵੇਟ ਕੀਤਾ ਜਾਵੇ।
ਤਾਂ ਬਿਲਕੁਲ ਵੱਖ-ਵੱਖ ਮੁੱਦੇ ਜਿਹੜੇ ਦੱਸੇ ਨੇ ਤੇ ਅੰਦਰ ਦੀਆਂ ਤਸਵੀਰਾਂ ਦਿਖਾਈਆਂ ਤੁਹਾਨੂੰ, ਪੋਲਿੰਗ ਬੂਥ ਦੇ ਬਾਹਰ ਦੀਆਂ ਵੀ ਤਸਵੀਰਾਂ ਦਿਖਾਉਂਦੇ ਆ। ਬਾਹਰ ਹੁਣ ਗੇਟ ਹੈ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ, ਉਹ ਬੰਦ ਕਰਦੇ ਹੋਏ ਨਜ਼ਰ ਆ ਰਹੇ ਨੇ ਮੁਲਾਜ਼ਮ। ਤਾਂ ਜਿਹੜੇ ਹੁਣ ਵੋਟਰ ਅੰਦਰ ਰਹਿ ਚੁੱਕੇ ਹੋਏ ਨੇ, ਉਹਨਾਂ ਦੀ ਹੀ ਵੋਟ ਹੈ ਜਿਹੜੀ ਕਿ ਉਹ ਪੋਲ ਹੋਵੇਗੀ। ਤਾਂ ਛੇ ਵਜੇ ਦਾ ਸਮਾਂ ਜਿਹੜਾ ਕਿ ਉਹ ਮੁਕੰਮਲ ਹੋ ਚੁੱਕਿਆ ਹੋਇਆ ਹੈ, ਤਾਂ ਗੇਟ ਹੈ ਜਿਹੜਾ ਕਿ ਹੁਣ ਉਹ ਬੰਦ ਕਰ ਦਿੱਤਾ ਗਿਆ। ਤਾਂ ਹੁਣ ਕਿਸੇ ਨੂੰ ਵੀ ਅੰਦਰ ਆਉਣ ਦੀ ਜਿਹੜੀ ਕਿ ਪਰਮਿਸ਼ਨ ਉਹਨੇ ਦਿੱਤੀ ਜਾਵੇਗੀ। ਜੋ ਲੋਕ ਜਿਹੜੇ ਕਿ ਅੰਦਰ ਮੌਜੂਦ ਨੇ, ਉਹਨਾਂ ਦੀ ਜਿਹੜੀ ਕਿ ਵੋਟ ਆ, ਪੋਲ ਹੈ, ਉਹ ਜ਼ਰੂਰ ਕਰਾਈ ਜਾਣੀ ਹੈ। ਤਾਂ ਜੇਕਰ ਬੀਐਲਓ ਦੀ ਮੰਨੀਏ ਤਾਂ ਜਿਸ ਬੂਥ ਤੇ ਅਸੀਂ ਖੜੇ ਹਾਂ, ਉਸ ਬੂਥ ਦੇ ਉੱਤੇ ਪੈਂਹਠ ਪਰਸੈਂਟ ਜਿਹੜੀ ਕਿ ਪੋਲ ਹੈ ਉਹ ਹੁਣ ਤੱਕ ਹੁੰਦੀ ਹੋਈ ਨਜ਼ਰ ਆਈ ਹੈ। ਤਾਂ ਕਿਹਾ ਜਾ ਰਿਹਾ ਕਿ ਅਮਨ ਅਮਾਨ ਦੇ ਨਾਲ ਜਿਹੜੀਆਂ ਕਿ ਵੋਟਾਂ ਨੂੰ ਉਸ ਨੂੰ ਜਿਹੜਾ ਕਿ ਨੇਪਰੇ ਚਾੜਿਆ ਗਿਆ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।